ਹਾਂਜੀ ਮਿੱਤਰੋ, ਮਾਰਨਿੰਗ ਹੋ ਚੁੱਕੀ ਆ, ਗੁੱਡ ਟਾਈਮ ਬਾਰਾਂ ਵੱਜ ਚੁੱਕੇ ਨੇ। ਰਾਤ ਲੇਟ ਹੋ ਗਏ ਸੀਗੇ ਤੇ ਦੋ ਵੱਜ ਗਏ ਘਰੇ ਆਉਂਦਿਆਂ ਨੂੰ। ਹੁਣ ਚੱਲੇ ਸੀਗੇ ਟੂਰਨਾਮੈਂਟ ਤੇ, ਕ੍ਰਿਕਟ ਦੇ ਟੂਰਨਾਮੈਂਟ ਸੀਗਾ ਅੱਜ। ਮੈਚ ਆਪਣਾ ਡੇਢ ਕੁ ਵਜੇ ਦੇ ਲਵੇ ਲਾਉਣੇ ਉੱਪਲੀ ਕ੍ਰਿਕਟ ਦਾ ਟੂਰਨਾਮੈਂਟ ਖੇਡ ਲਈਦਾ ਆਪਾਂ ਵੀ, ਤੇ ਪਿੰਡ ਦੀ ਟੀਮ ਬਣਾਈ ਆ। ਹੁਣ ਸਾਰਿਆਂ ਨੂੰ ਇਕੱਠੇ ਕਰਦੇ ਆ। ਚਲੋ ਖੜੇ ਨੇਗੇ ਆਪਣੇ ਪਲੇਅਰ, ਸਾਹਮਣੇ ਵੀ ਖੜੇ ਨੇਗੇ, ਤੇ ਬਾਕੀ ਮਿਲਦੇ ਆ ਸਾਰਿਆਂ ਨੂੰ। ਪਹੁੰਚ ਕੇ ਕਰਦੇ ਆ ਗੱਲ। ਉਹ ਆਉਂਦੇ ਨੇਗੇ ਚੋਬਰ, ਕਹਿੰਦੇ ਮਿਲਦੇ ਆ।
ਠੀਕ ਆ।
ਆ ਬੈਠੇ ਚੰਗਾਲ ਦੀ ਟੀਮ ਹੈ, ਪ੍ਰੋ ਪਲੇਅਰ ਸਾਡਾ ਆ ਬੈਠਾ ਬਈ, ਫੇਸ ਦਿਖਾ। ਖਤਰਨਾਕ ਉਹ ਚਿੱਟੇ ਪਟਕੇ ਵਾਲਾ ਗਾ ਮੁੰਡਾ। ਅੰਸੂ ਰਹਿ ਗਿਆ ਹਨਾ ਓਏ। ਓਏ ਉਹ ਰਹਿ ਗਿਆ ਆਪਣਾ ਬਿੱਗ ਮਧੂਲਾ ਰਹਿ ਗਿਆ। ਨਹੀਂ ਇਹਨੂੰ ਇਹਦੇ ਨਾਲ ਮਲਿਆਉਂਦੇ।
ਉਹ ਬੋਲ ਰਹੇ ਨੇ ਟੀਮ ਨੂੰ, ਮੈਚ ਬੜੇ ਜਿੱਤੇ ਨੇ ਦੂਜੀ ਨੂੰ।
ਓ ਤੇਰਾ ਤੇਰਾ ਭਾਈ ਤਾਂ ਨਹੀਂ ਖੋਇਆ ਹੋਇਆ? ਸਹੀ ਦੱਸੀ। ਸਾਡੇ ਲਈ ਬੰਦਾ ਬਾਈ, ਸਾਡੇ ਲਈ ਬੰਦਾ ਇੱਕ ਸਾਨੂੰ ਲੱਗਦਾ ਵੀ ਤੇਰਾ ਭਾਈ ਆ ਉਹ। ਟੀਮ ਆ ਗਈ ਕਹਿੰਦੇ, ਪਹੁੰਚ ਚੁੱਕੀ ਆ ਇੱਧਰ। ਤੇ ਲੱਗੀ ਮੇਨ ਬੰਦਾ ਆਹ ਸੀ ਸਾਡਾ ਪ੍ਰੋ ਬੋਲਰ ਆ ਸੀ। ਇਹ ਨੇ ਤਾਂ ਸਾਰਿਆਂ ਨੂੰ ਇਸੇ ਦੀ ਬਾਣੀ ਪਾਉਣਾ ਦੇਖੀ ਅੱਜ। ਇੱਕ ਆਓ ਆ ਗਿਆ ਐਨਕਾਂ ਵਾਲਾ ਮੁੰਡਾ। ਕਿਉਂ ਓਏ, ਗਰਾਊਂਡ ਤਾਂ ਬਹੁਤ ਸੋਹਣਾ ਹੈਗਾ ਹੈ, ਗਰਾਊਂਡ ਸੋਹਣਾ ਹੈਗਾ। ਦੇਖੋ ਮੁੰਡੇ, ਚੱਲ ਕਰਦੇ ਆ ਗਰਾਊਂਡ 'ਚ। ਧਿਆਨ ਰਹੇ ਨੇ ਮੁੰਡੇ, ਰੱਬ ਦਾ ਨਾਮ ਹੈ, ਦੇਖੀ ਖਤਰਨਾਕ ਸਭ ਤੋਂ। ਬਸ ਚੱਲ ਬਾਈ। ਹੁਣ ਦੇਖਿਆ ਉਹ ਸਾਡੇ ਪਲੇਅਰ ਪਿੱਛੇ ਰਹਿ ਗਏ ਸੀ, ਆਓ ਆ ਰਹੇ ਨੇ।
ਪਰਨੇ ਲਈ ਆਉਂਦੇ ਨੇ, ਹੈਲਮਟ ਲਈ।
ਕਿਸੇ ਨੂੰ ਦੱਸੇ ਨਾ ਵੀ ਮੂਰਲੇ ਦੀ ਨਿਗਾਹ ਘੱਟ ਹੈ, ਪਤਾ ਨਹੀਂ ਲੱਗਣਾ ਚਾਹੀਦਾ। ਆਜੋ ਆਜੋ, ਆਓ ਜੀ ਆਓ ਆਓ। ਲੈ ਨਹੀਂ ਬਲੌਗ ਚ ਰਹਿ ਰਹੇ ਯਾਰ, ਤੁਹਾਨੂੰ ਪਤਾ ਤਾਂ ਲੱਗੇ ਵੀ ਭੈਣ ਦਾ ਪਲੇਅਰ ਚੰਗਾਲ ਦੀ ਟੀਮ ਦੇ।
ਵੀ ਟੱਪੀ ਭਰੀ ਆ ਤੀਲਾਂ ਦੀ, ਵੀ ਜਿੱਥੇ ਚੰਗਾਲ ਵਾਲੇ ਗੋਰਖੇ ਦੀ ਚੱਲੇ ਨਾ ਫਰੂ, ਜਦੋਂ ਫਿਰ ਚੱਲੇ ਨਾ ਵਕੀਲਾਂ ਦੀ ਹਾਲ।
ਪੂਰਾ ਕਰਦਾ ਚਰਚੇ ਵੱਡੇ ਆ, ਚਰਚੇ ਕਹਿੰਦੇ ਵੱਡੇ ਆ, ਛੇ ਬਾਲਾਂ ਤੇ ਚੌਦਾਂ ਚਾਹੀਦੇ ਹੈਗੇ ਆ।
ਕੀ ਕਹਿਣਾ ਚਾਹੋਗੇ ਜੀ? ਸਾਡੇ ਨਾਲ ਫੀਲਡਿੰਗ ਲਵਾਉਂਗੇ? ਹੈ ਕੀਪਰ ਖੜਾਉਣਾ ਤੈਨੂੰ?
ਆਓ ਪੈਂਦੀ ਬਾਲ, ਬੱਲੇ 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 ਬੱਲੇ, ਪੰਜ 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 ਪੰਜ,
ਇਹ ਲੈ ਚੌਦਾਂ ਚਾਹੀਦੇ ਸੀ, ਚੌਦਾਂ
ਇੱਕ ਚ ਇੱਕ ਰਹਿ ਗਿਆ, ਇੱਕ ਚ ਇੱਕ ਰਹਿ ਗਿਆ। ਚੌਦਾਂ ਚਾਹੀਦੇ ਛੇ ਚ।
ਇੱਕ ਤੇ ਇੱਕ ਰਹਿ ਗਿਆ, ਮੈਚ ਟਾਈ ਹੋ ਗਿਆ ਬਾਈ ਓਏ।
ਇੱਕ ਚੱਕਰ ਰਹਿ ਗਿਆ।
ਹੁਣ ਕਿਹਾ ਭੱਜ ਲਈ
ਹੁਣ ਕੁਝ ਵੀ ਹੋ
ਨਹੀਂ ਜੇ ਹੁਣ
ਬਾਈ ਦਾ ਆਊਗਾ।
ਸਕਦਾ, ਪੜਾਕੇ ਪੂਰੇ ਪੈ ਗਏ।
ਡਰਾ ਹੋ ਗਿਆ ਨਾ, ਗਾਲਾਂ ਕਿੰਨੀਆਂ ਕੱਢਣਗੇ ਹਨਾ ਜਿਹੜਾ ਬੈਟਿੰਗ ਤੇ ਖੜਾਗਾ।
ਬਲਿਆਲ ਵਾਲਿਆਂ ਨੂੰ
ਨਾ
ਹਾਂ,
ਸਮਝਾ ਦੇ ਬਾਈ ਓਏ, ਇਹਨੂੰ ਸਮਝਾ ਦੇ, ਇਹਨੂੰ ਠੰਡਾ ਜਿਹਾ ਪਾਣੀ ਪਿਲਾ ਦੇ।
ਉਰੇ ਤੱਕ ਲਿਆਇਆ ਬਹੁਤ ਆ।
ਗੱਲ ਟਿਕਾਣੇ ਲਾ ਦੇ।
ਹੁਣ ਤਾਂ ਉਧਰਲੇ ਤੇ ਉਹ ਭੱਜ ਕੇ ਆ ਜੇ ਬਸ ਇੱਧਰੋਂ ਦੀ।
ਪੈਣੀ ਆ, ਜੱਫੇ ਗੈਪ ਹੋਣਾ ਲੈ ਵੀ ਬਲਿਆਲ ਵਾਲਿਆ, ਜੱਫੇ ਗੈਪ ਹੈ। ਹੁਣ ਉੱਥੇ ਬਾਲ ਸੱਟ ਦੇ, ਇੱਕ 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 ਸਕੋਰ ਦੇ ਆ ਕੇ ਗੱਲ ਖੜ ਗਈ ਹੈ।
ਇੱਕ ਚੱਕ।
ਆਓ ਸਾਹਮਣੇ ਮੌੜ ਵਾਲੇ ਵੀ ਫਿੱਟ ਹੋ ਗਏ। ਇੱਕ ਬਾਲ ਇੱਕ, ਪਰ ਪੈਂਦੀ ਬਾਲ ਦੂਜੇ ਪਾਸੇ।
ਲਓ ਦੇਖੋ, ਇਹ ਇਹ ਆ ਲੈ ਹਾਰ ਗਏ ਓਏ, ਹਾਰ ਗਏ।
ਗੱਲ ਕੀ ਬਣ ਗਈ ਏ?
ਉਹ ਤਾਂ ਉਹਦੀ ਗਲਤੀ ਆ, ਉਹਨੂੰ ਪਹਿਲਾਂ ਨਿਕਲਣਾ ਚਾਹੀਦਾ। ਬਰੋਬਰ ਚੱਲ ਰਿਹਾ ਕਹਿੰਦੇ ਬਲਿਆਲ ਨੇ ਇੱਕ ਓਵਰ 'ਚ ਪੰਦਰਾਂ ਬਣਾਤੇ, ਮੌੜਾਂ ਨੇ ਸੋਲਾਂ ਬਣਾਉਣੇ ਨੇ ਹਨਾ,
ਦੱਸਣਗੇ ਮਾੜਾ ਜਿਹਾ ਪਰਦੇ ਦੇ ਪਰਦੇ ਚ ਬਾਹਰ ਆ ਕੇ ਜੀ। ਪੰਦਰਾਂ ਬਣਾਉਣੇ ਜੀ, ਚੌਦਾਂ ਬਣਿਆ ਤੇ ਪੰਦਰਾਂ ਜਿਹੜੇ ਬਣਾਉਣੇ ਆ,
ਪੰਦਰਾਂ ਬਣਾਉਣੇ ਨੇ।
ਹਾਂ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਸਰ?
ਪੰਦਰਾਂ ਜਿਹੜੇ ਬਣਾਉਣੇ ਆ।
ਇੱਕ
ਭੱਜੀ ਨਾ ਹੁਣ ਸਿਰੇ ਦੀ ਬਾਲ। ਏ ਵਾਹ ਜੀ ਵਾਹ, ਬਲਿਆਲ ਵਾਲੇ ਜਿੱਤ ਗਿਆ, ਜਿੱਤ ਗਿਆ। ਗੁਰਪ੍ਰੀਤ ਹੋਰੀ ਬਾਜੀ ਮਾਰ ਗਿਆ ਉਹਦੀ।
ਲਓ ਜੀ ਮਿੱਤਰੋ, ਇੱਕ ਮੈਚ ਰਹਿ ਗਿਆ, ਕਹਿੰਦੇ ਪੜਾਕੇ ਪਾਉਣੇ ਨੇ ਐਨ ਗੜਾਸੇ ਨਾਲ, ਦੇਖੀ ਲਾ ਲਾ ਮਾਰਨੇ ਨੇ ਅੱਜ। ਜੇ ਆਹ ਬੰਦਾ ਅੱਜ ਫਲੌਪ ਚੱਲ ਗਿਆ, ਐ ਬਲੌਗ ਦੇ ਵਿੱਚ ਇਹਦੇ ਛਿੱਤਰ ਫੇਰੂ ਮੈਂ ਵਲੌਗ ਦੇ ਵਿੱਚ। ਸਿੱਧਾ ਸ਼ਾਟ ਖੇਡ ਕੇ ਆਊਟ ਹੋ ਜੀ, ਕੋਈ ਚੱਕਰ ਨਹੀਂ। ਜੇ ਪਿੱਛੇ ਨੂੰ ਸ਼ਾਟ ਖੇਡ ਕੇ ਆਊਟ ਹੋ ਗਿਆ, ਮੈਂ ਬਲੌਗ ਸਾਰਾ ਬਣਾਉਣਾ ਤੇਰੀ ਬੈਟਿੰਗ ਦਾ, ਦੱਸਤੀ ਗੱਲ ਪੈਣਗੀਆਂ ਯਾਰ।
ਠੀਕ ਹੈ ਜੀ।
ਮਿੱਤਰ ਇੱਕ ਮੈਚ ਰਹਿ ਗਿਆ ਵਿਚਾਲੇ ਬਸ, ਉਦੋਂ ਬਾਅਦ ਆਪਣਾ ਮੈਚ ਆ। ਐਨਰਜੀ ਡਰਿੰਕ ਲੈਣ ਆਇਆ ਪਲੇਅਰਾਂ ਵਾਸਤੇ ਹੈ, Glucon D, actually cold water.
ਹਾਂ, Refreshment ਲੈਣ ਆਇਆ ਸੀ, ਰਿਫਰੈਸ਼ਮੈਂਟ ਲੈਣ ਆਏ ਸੀ।
ਉਹ ਗਰਮੀ ਬਹੁਤ ਜ਼ਿਆਦਾ ਸੀ ਉੱਥੇ, ਪਰ ਭਾਈ ਕੂਲਰ ਵੱਡੇ ਲਾਏ ਹੋਏ ਨੇ ਜੌਂਟੀ ਹੋਰੀਆਂ ਨੇ, ਠੰਡ ਝਾੜ ਰੱਖੀ ਆ ਨਾ।
ਹਾਂ, ਹੂੰ,
ਬੈਠਣ ਦਾ ਵੀ ਵਧੀਆ ਹੈਗਾ ਪਲੇਅਰਾਂ ਵਾਸਤੇ ਵੀ, ਟੈਂਟ ਲਾਇਆ ਹੋਇਆ, ਲੰਗਰ ਘੈਂਟ ਕੰਮ ਆ।
ਕੰਮ ਵਧੀਆ।
ਆਪਣਾ ਮੈਚ ਆਉਣ ਵਾਲੀ ਆ ਬਸ, ਇਸ ਤੋਂ ਬਾਅਦ ਚੈੱਕ ਕਰਿਓ ਮੇਰੀ ਬੈਟਿੰਗ।
ਹੂੰ,
ਠੰਡੇ ਪੀਤੇ ਜਾ ਰਹੇ ਨੇ ਮੁੰਡੇ, ਬੈਟਿੰਗ ਆ ਗਈ ਕਹਿੰਦੇ।
ਰਿਫਰੈਸ਼ਮੈਂਟ ਹੋ ਰਹੀ ਹੈ ਟੀਮ। ਜ਼ੋਰ ਭਰ ਕੇ ਜਾਣਾ।
ਲੈ ਲਵਪ੍ਰੀਤ ਜਾ ਰਹੇ ਓਪਨਰ ਲਵਲੀ ਨਾਲ। ਬੱਤੇ ਪੀਤੇ ਜਾ ਰਹੇ ਨੇ ਬਾਂਟੀ ਹੁਣੀ ਅੱਜ ਕੱਪ ਬਾਹਰ ਹੋਏ ਹੋਏ ਨੇ, ਠੰਡੇ ਪੀਤੇ ਜਾ ਰਹੇ।
ਬੈਟਿੰਗ ਤੇ ਜਾ ਰਿਹਾ ਨਾਲ ਛੱਕਾ।
ਹਾਂ, ਛੱਕਾ ਛੱਕਾ ਲਾਊਗਾ ਅੱਜ
ਅਬਦੁੱਲਾ ਸਾਹਿਬ ਦੀ ਅਰਦਾਸਾਂ ਕਰ, ਅਬਦੁੱਲਾ ਸਾਹਿਬ ਕਰ
ਬਿਗਮਦੁੱਲਾ। ਗੱਭਰੂ ਤਿਆਰ ਹੋ ਗਏ, ਗੱਭਰੂ ਹੈਂ ਓਏ, ਗੱਭਰੂ ਤਿਆਰ ਹੋਏ, ਕਿਤਾਂ ਪਾ ਲੀਆਂ ਕਹਿੰਦੇ ਗੱਭਰੂਆਂ ਨੇ ਹੁਣ ਕਹਿੰਦੇ ਗਲਤ ਕੱਢਣੀ ਆ। ਅਗਲਾ ਮੈਚ ਹੈ ਬਿਗਮਤੁੱਲਾ ਜੀ ਨੇ ਅੰਸ਼ੂ ਦੇ ਬ్రో, ਬਿਗਮਤੁੱਲਾ ਜੀ ਸਾਡੇ ਵਿਚਕਾਰ ਆਏ। ਅੰਸ਼ੂ ਤੂੰ ਤਾਂ ਨਹੀਂ ਆਇਆ।
ਹਾਂ ਹਾਂ ਜੀ, ਇੱਧਰ ਕੈਪਟਨ ਜੀ ਉਹ ਦੇਖ ਰਹੇ ਨੇ, ਮੁਆਇਨਾ ਕਰ ਰਹੇ ਨੇ ਕਿ ਸਰ ਗਰਾਊਂਡ ਦਾ। ਹਾਂਜੀ ਸਰ, ਕਿਵੇਂ ਪਿੱਚ ਕਿਵੇਂ ਆ?
ਕਰੀਏ ਦੀ ਕਰੀਏ ਮੈਂ ਸ਼ੁਰੂ
ਉਹ ਜਿਵੇਂ ਉਹ
ਪਿੱਚ ਠੀਕ ਆ ਗਈ।
ਐਂਟਰੀ ਕਰੂ ਆਪਣੀ।
ਉਹ ਜਿਵੇਂ ਉਹ ਕਪਤਾਨਾਂ ਨੂੰ ਨਹੀਂ ਉਹ ਬੁਲਾ ਕੇ ਜੇ ਗੱਲ ਹੀ ਕਰਦੇ ਹੁੰਦੇ ਹਨ।
ਭਾਈ
ਪਿੱਚ ਸਲੋ ਆ ਜੀ, ਤੁਹਾਡੀ ਕੀ ਚੂਜ਼ ਕਰਨਾ ਚਾਹੋਗੇ?
ਐ ਲਾ ਦੇ ਨਹੀਂ ਲੈ ਕਹਿ ਲੈਣਾ ਲੈਣਾ ਤਾਂ ਚੱਲ।
ਅੰਬਾ, ਬੁਲਟ, ਦੁੱਲਾ, ਮੰਗੀ, ਜਟਾਣਾ, ਜਾਦਾ, ਜੋਧਾ, ਤਾਰੀ ਕਲਿਆਣ।
ਬੰਦ।
ਓਏ ਉਹ ਰਹਿ ਗਿਆ ਸਕੰਜਾ ਵੱਡਾ,
ਬਿਆਸੀ ਸਕੋਰ ਜਿਹੜੇ ਬਣਾਉਣੇ ਆ ਜੀ, ਬਿਆਸੀ ਬਣੇ ਆ।
ਬਿੱਗ ਮਦੁੱਲਾ, ਉਹ ਖੜਾ ਗਾ। ਮਣੀ ਚੱਲਿਆ ਕਹਿੰਦਾ ਓਪਨਰ।
ਤੇ ਨਾਲ ਕਹਿੰਦੇ ਨਿੰਮੂ ਸ਼ਰਮਾ ਆਵੇ।
ਮਣੀ ਤੇਰੇ ਨਾਲ ਕੌਣ ਜਾਊਗਾ? ਨਾਂ ਦੱਸੀ ਮਾੜਾ ਜਿਹਾ। ਸਰ ਤੁਸੀਂ ਓਪਨਰ ਚੱਲੇ ਹੋ, ਆਸਾਂ ਲਓ ਓਪਨਰ।
ਭਾਈ ਲੌਂਗੋ ਵਾਲੇ ਮੁੰਡੇ ਕਰੀਏ ਜੀ ਪ੍ਰਮਾਤਮਾ ਨੂੰ ਯਾਦ ਤੇ ਕਰੀਏ ਫਿਰ ਸੈੱਟ ਜਲਦੀ ਦੇ ਨਾਲ। ਮੈਚ ਦੀ ਜਿਹੜੀ ਆਪਾਂ ਸ਼ੁਰੂਆਤ ਕਰਾਂਗੇ
ਓਪਨਰ ਚੱਲੇ ਕਹਿੰਦੇ ਚੰਗਾਲ ਵਾਲੇ। ਗਰਾਊਂਡ ਨੂੰ ਮੱਥਾ ਟੇਕੋ ਜੀ ਮਾੜਾ ਜਿਹਾ ਤੁਸੀਂ, ਸੋਹਣੇ ਬਹੁਤ ਲੱਗ ਰਹੇ ਹੋ ਸਾਈਡ ਪੋਜ਼।
ਲੌਂਗੋ ਵਾਲੀਆਂ।
ਲੋ ਮਿੱਤਰੋ, ਸ਼ੁਰੂ ਹੋ ਗਿਆ ਮੈਚ। ਖੱਬੂ ਤੇ ਬਾਂਦਰ ਗਏ ਨੇ ਓਪਨਰ। ਫੀਲਡ ਸੈੱਟ ਕਰ ਲਈ ਕਹਿੰਦੇ ਮਣੀ ਵਾਸਤੇ। ਦੇਖੋ ਪਹਿਲੀ ਬਾਲ ਪੈਣ ਲੱਗੀ ਆ। ਪਹਿਲੀ ਬਾਲ ਹੀ ਦਿਖਾਵਾਂਗੇ ਤੁਹਾਨੂੰ, ਇਹਦੋਂ ਲਵਲੀ ਦੀ ਬੈਟਿੰਗ ਦਿਖਾਵਾਂਗੇ ਜਾਂ ਮੇਰੀ ਬੈਟਿੰਗ ਦਿਖਾਵਾਂਗੇ। ਇਹ ਗੁੱਡ। ਓ ਚੱਲ ਭੱਜ, ਚੌਕਾ ਬਾਈ ਚੌਕਾ। ਚਾਰ ਰਨ ਹੋ ਗਏ, ਚੌਕਾ ਮਾਰਿਆ ਬਾਈ। ਕੀ ਮੈਂ ਗਿਣੂ ਰਨ ਤਾਂ ਮੈਨੂੰ ਬਸ ਦੱਸ ਦਿਆ ਕਰੋ। ਮੈਂ ਇੱਥੇ ਕਿਹਦਾ ਟੱਕੜਾ ਮੈਥਮੈਟਿਕ ਇਹਦਾ?
ਇਹਦਾ ਇਹਦਾ
ਬਸ ਠੀਕ ਆ। ਤੂੰ ਵੀ ਭਰਤੀ ਦੀ ਤਿਆਰੀ ਕਰ ਰਿਹਾ। ਹਰਸ਼ਦੀਪ ਸਿੰਘ ਖੜਾ ਤਾਤਾ ਹੋ ਜੋ ਉਹ ਲੱਗੇ ਦੀ ਮੁੱਛਾਂ ਉਹਦੇ ਵਰਗੀਆਂ ਨੇ ਓਏ।
ਟੈਂਟ ਜਾ ਕਿਵੇਂ ਕਰ ਰੱਖਿਆ ਉਹ ਇਹਨਾਂ ਨੇ।
ਏ ਭੱਜ, ਹੈ ਨਹੀਂ ਹੈਗੀ ਇਹਦਾ ਓਏ। ਗੁੱਡ ਗੁੱਡ, ਦੋ ਚੌਕੇ ਲਗਾਤਾਰ।
ਉਹ ਤਾਂ ਸਾਲਾ ਵੱਜ ਗਏ ਤਾਈ ਆ।
ਪੰਜਾਹ ਕੇ ਰਨ ਬਣ ਜਾਣੇ, ਚਾਲੀ ਬਣ ਤੇ ਇੰਨੇ ਤਾਂ ਸਾਂਭ ਲਾਂਗੇ। ਆਪਣਾ ਹੈਗਾ ਜਾਪਾਨੀ ਅਰਸ਼ਦੀਪ ਸਿੰਘ ਜੀ ਜਾਪਾਨੀ।
ਬੋਲਰ।
ਲਓ ਜੀ ਮਿੱਤਰੋ, ਟਾਰਗੇਟ ਤਾਂ ਦਿੱਤਾ ਦੀ ਵਧੀਆ ਪੰਤਾਲੀ ਰਨਾਂ ਦਾ।
ਭਾਗੋ ਭਾਗੋ।
ਆਹ ਬੰਦੇ ਨੇ ਦੇਖੀ ਇਹਦੇ ਉਹ ਬਾਈ ਦੇਖੀ ਪਿੱਛੇ ਦੇਖੀ ਉਹ ਬਾਈ, ਆਹ ਹੋਰ ਹੀ ਹੋ ਗਿਆ ਤੀ ਕੰਮ। ਫੜੋ ਫੜੋ ਫੜੋ, ਹੋਰ ਹੀ ਉੱਡ ਗਿਆ ਦੀ ਟੈਂਟ। ਉਹ ਹੁਣ ਉਹ ਦੱਸੋ ਗੰਦ ਕਿਨੇ। ਰਨ ਤਾਂ ਵਧੀਆ ਬਣਾਏ ਸੀਗੇ। ਹਾਂ ਇਹਦੇ ਐ ਓਏ ਲਵਲੀ, ਇਹਦੇ ਬਾਲ ਉੱਤੋਂ ਦੀ ਲੰਘ ਗਈ, ਖੜੀ ਗਿਆ, ਭੱਜਿਆ ਭੁੱਜਿਆ ਨਹੀਂ ਹੈਗਾ, ਕਹਿੰਦਾ ਉੱਤੋਂ ਹੀ ਲੰਘ ਗਈ।
ਬਸ ਤੋਂ ਬਸ ਤੋਂ ਬਾਹਰ ਸੀ।
ਹਾਂਜੀ, ਆਪਣਾ ਆਪਣਾ ਯੋਗਦਾਨ ਹੈ।
ਮੇਰਾ ਯੋਗਦਾਨ
ਦੁਬਾਰਾ ਐਂਟਰੀ ਕਰਾ ਰਿਹਾ ਗੋਗਣੀ, ਦੁਬਾਰਾ ਐਂਟਰੀ ਕਰਾਏਗਾ?
ਕਰੀਏ ਜੀ ਫੀਲਡ
ਦੁਬਾਰੇ ਤਾਂ ਖੜੇ ਹੁੰਦੇ ਨਹੀਂ ਹੈਗੇ। ਉਹ ਚੱਕ, ਉਹ ਲੈ, ਉਹ ਡਿੱਗ ਗਿਆ। ਬਾਬੇ ਹੌਲੇ ਜਿਹੇ ਹੋ ਕੇ ਚੱਲੇ, ਹੌਲੇ ਹੌਲੇ ਜਿਹੇ ਹੋ ਕੇ ਚੱਲੇ ਕਹਿੰਦੇ ਮੁੰਡੇ।
ਰੀਲ ਬਣਵਾ ਕੇ ਪਾਲਦਾ ਵੀ ਆਇਆ ਕਰਦਾ ਫਿਰ ਚਲਾਨ।
ਕੱਲ ਨੂੰ ਕਹਿੰਦੇ ਹੁਣ ਕਿਤੇ ਹੋਰ ਹੌਲੇ ਜਿਹੇ ਹੋ ਕੇ ਆਵਾਂਗੇ। ਬੰਗਾ ਵਾਲੀ ਟੂਰਨਾਮੈਂਟ ਆ, ਕੱਲ ਨੂੰ ਬੰਗਾ ਵਾਲੀ ਚੱਲਾਂਗੇ। ਬੰਤਾ ਜੀ
ਤਿਆਰ ਹੋ ਮੁੰਡਿਓ, ਬੰਦ ਟੈਂਟ ਵਾਲੇ।
ਇੱਧਰ ਸਾਡੇ ਬੰਤਾ ਜੀ ਨੂੰ ਨਵਾਂ ਨਾਂ ਦਿੱਤਾ ਗਿਆ ਅੱਜ। ਓਏ ਉਹਦੇ ਨਾਲ ਤਾਂ ਬੰਤਾ ਸਹੀ ਆ ਨਾ ਉਹਨੂੰ।
ਲਓ ਵੀ ਮੁੰਡੇ ਆ ਗਏ ਕਾਰਵਾਈ ਪਾ ਕੇ।
ਸਤਿ ਸ੍ਰੀ ਅਕਾਲ ਜੀ। ਕੱਪ ਸਾਡਾ ਡੱਗੀ 'ਚ ਪਿਆ ਸੀ, ਭਾਰੀ ਜ਼ਿਆਦਾ ਸੀਗਾ, ਪਿੱਛੇ ਟਰਾਲੀ ਲੈ ਲਈ ਫਿਰ ਉਹਦੇ 'ਚ ਰੱਖਿਆ।
ਬੈਸਟ ਫੀਲਡਰ ਦਾ ਅਵਾਰਡ ਆ ਬਾਈ ਨੂੰ ਮਿਲ ਗਿਆ।
ਹਾਂ, ਉੱਤੋਂ ਦੀ ਬਾਲ ਲੰਘੀ, ਕਹਿੰਦਾ ਗਈ ਹੁਣ ਤਾਂ, ਕਹਿੰਦਾ ਵਾਗ ਨਹੀਂ ਭੱਜਣਾ ਭੁੱਜਣਾ ਹੈਗਾ।
ਦੇਖੋ ਬਾਈ, ਚੱਲਣਾ ਪਾਓ, ਭੱਜੇ ਨਹੀਂ ਹੈਗੇ।
ਕੋਈ ਨਹੀਂ, ਕੱਲ ਨੂੰ ਵੀ ਖੇਡਣ ਚੱਲਾਂਗੇ,
ਕੱਲ ਨੂੰ ਉਹਦੇ ਵਾਂਗੂ ਅਰਜਨ ਵਾਂਗੂ ਪ੍ਰਸ਼ਾਸਨ ਦੀ ਘਾਟ ਕਮੀ ਕਰਕੇ ਮਾਹੌਲ ਪੂਰਾ ਭੱਖ ਨਹੀਂ ਸਕਿਆ, ਇਸ ਕਰਕੇ ਅਸੀਂ ਮਾਫੀ ਚਾਹੁੰਦੇ ਆਂਗੇ।
ਕੱਲ ਨੂੰ ਬੰਗਾ ਵਾਲੀ ਆ।
ਕੱਲ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਨਵੀਂ ਨਵੇਂ ਮੈਚ ਦੀ ਜਾਣਕਾਰੀ ਦੇਵਾਂਗੇ।
ਅੱਜ ਤਾਂ ਯਾਰ ਚੱਲ ਖੇਡੇ ਤਾਂ ਵਧੀਆ।
ਹਾਂ, ਲੜ ਕੇ ਹਾਰੇ ਹੈਗੇ।
ਹਾਂਜੀ ਮਿੱਤਰੋ, ਮਾਰਨਿੰਗ ਹੋ ਚੁੱਕੀ ਹੈ ਗੁੱਡ। ਅਗਲਾ ਦਿਨ ਹੈ, ਅਗਲਾ ਦਿਨ ਤੇ ਅਗਲਾ ਟੂਰਨਾਮੈਂਟ। ਕੱਲ ਉਪਲੀ ਗਈ ਸੀ, ਅੱਜ ਆਪਣੇ ਨਾਲ ਹੀ ਪਿੰਡ ਬੰਗਾ ਵਾਲੀ। ਤੇ ਕੱਲ ਯਾਰ ਹਾਰ ਗਏ ਉੱਥੇ, ਚੱਲ ਕੋਈ ਗੱਲ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਅੱਜ ਬੰਗਾ ਵਾਲੀ ਚੱਲਦੇ ਆ। ਅੱਡ ਲਈ ਬੱਗੀ ਆਪਣੀ। ਫੋਨ ਆਈ ਜਾਂਦੇ ਨੇ ਕਿ ਛੇਤੀ ਆ ਜਾਓ ਭਾਈ, ਮੈਚ ਆ ਗਿਆ। ਹਿੱਟਰ ਫਿਰ ਮੈਂ ਹੀ ਆ ਨਾ, ਛੱਕੇ ਚੁੱਕੇ ਲਾਉਣ ਵਾਲਾ ਉਹਨਾਂ ਦਾ, ਮੇਰੇ ਤੋਂ ਬਿਨਾਂ ਜਾਂਦੇ ਨਹੀਂ ਹੈਗੇ। ਉਡੀਕੀ ਜਾਂਦੇ ਨੇ ਖੜੇ, ਹੁਣ ਕਹਿੰਦੇ ਆ ਜਾ ਬੈਟਿੰਗ ਆ ਗਈ। ਮੈਂ ਕਿਹਾ ਚੱਲ ਆ ਗਏ। ਚਲੋ ਮਿਲਦੇ ਆ ਬਾਕੀ, ਮਾਮਾ ਜੀ ਨੂੰ ਲੈ ਲਈਏ। ਲਓ ਜੀ, ਪਲੇਅਰ ਪਹੁੰਚ ਚੁੱਕੇ ਨੇ। ਉਹ ਸਚਿਨ ਵਾਂਗੂ ਪਿੱਛੇ ਮੁੜ ਕੇ ਤਾਂ ਦੇਖ, ਉੱਪਰ ਜੀ ਦੇਖਦਾ ਹੁੰਦਾ ਉਹ ਪਵੇਲੀਅਨ ਦੇ ਕਣੀ ਐ ਮੱਥਾ ਟੇਕ ਹੁਣ ਹੈ। ਜਾਵਾਂਗੇ ਤਾਂ ਆਈ, ਪਰ ਅਗਲਾ ਮੋੜ ਦਿੰਦਾ। ਜਾਵਾਂਗੇ ਤਾਂ ਹੀ ਅਗਲਾ ਮੋੜ ਦਿੰਦਾ ਟਾਈਮ ਨਾਲ ਆਪਾਂ ਨੂੰ।
ਹਾਂ,
ਅੱਜ ਨਹੀਂ ਮੁੜਦੇ, ਅੱਜ ਨਹੀਂ ਮੁੜਦੇ।
ਅੱਜ ਨਹੀਂ ਮੁੜਦੇ ਹੈਗੇ।
ਠੰਡੇ ਪੀਤੇ ਜਾ ਰਹੇ ਨੇ। ਟੀਮ ਦੁਬਾਰੇ ਫੇਰ ਚੱਲੀ।
ਤਿਆਰ ਹੈ।
ਇਹ ਸਾਡੀ ਟੀਮ ਹੌਸਲਾ ਨਹੀਂ ਟੁੱਟਦਾ ਹੈਗਾ, ਤੇ ਇਹਦੀ ਹਾਰ ਹੀ ਗਏ ਕੱਲ, ਕੋਈ ਨਹੀਂ ਅੱਜ ਜਿੱਤ ਕੇ ਆਵਾਂਗੇ।
ਹੈਗਾ ਉਰੇ, ਉਹਦਾ ਫੋਨ ਕਰੀਏ ਸਾਨੂੰ,
ਮੰਨਣੀ ਨਹੀਂ।
ਜੇ ਹਾਰ ਕੇ ਫਿਰ ਐ ਕਹਿੰਦਾ ਕੋਈ ਗੱਲ ਨਹੀਂ, ਡਿੱਗ ਡਿੱਗ ਹੀ ਸਵਾਰ ਹੁੰਦੇ ਹੁੰਦੇ ਨੇਗੇ।
ਉਹਦਾ ਫੋਨ ਕਰੀਏ ਸਾਨੂੰ।
ਆਹ ਪਲੇਅਰ ਪ੍ਰੋ ਪਲੇਅਰ ਹੁਣ ਆ ਰਿਹਾ ਹੈਗਾ ਸਾਡਾ, ਦੇਖੋ ਜੀ ਸੁੱਖੀ ਜੀ ਪਹੁੰਚ ਚੁੱਕੇ ਨੇ।
ਠੀਕ ਆ, ਦੇਖਦੇ ਆ ਫਿਰ। ਬਸ ਆ ਗਏ ਸੀ ਖੇਲਣੀਆਂ।
ਇੰਟਰਨੈਸ਼ਨਲ ਪਲੇਅਰ ਇਹ ਬਾਹਰੋਂ ਖੇਡੂਗੇ ਸਾਡੇ ਤੇ, ਦੋ ਬਾਹਰੋਂ ਨਹੀਂ।
ਇਹ ਦੋ ਦੋ ਬਾਹਰੋਂ ਕਰੇ ਹੋਏ ਨੇ, ਇੱਕ ਬਾਹਰੋਂ ਇਹ ਆ ਗਿਆ, ਹਿੱਟਰ ਆ ਗਿਆ ਇਹ।
ਹੋਰ ਹੈਗਾ ਕੋਈ ਬੰਦਾ ਜਾਣ ਖੇਡਣ ਵਾਲਾ ਕੋਈ? ਨਾ, ਸਾਡੇ ਪਿੰਡ ਵਾਲੇ ਆਉਣਗੇ।
ਕਰ ਲਾ, ਇੱਥੇ ਖੜਿਆ ਲਾਂਗੇ। ਚਲੋ ਤੁਹਾਡੇ ਪਿੰਡ ਵਾਲਿਆਂ ਨੂੰ ਤਾਂ। ਲਓ ਵੀ ਸੱਜਣੋ, ਕੱਲ ਕਹਿੰਦੇ ਫੁੱਲ ਪਵਾ ਕੇ ਆਏ ਸੀ, ਅੱਜ ਫੁੱਲ ਪਾਉਣ ਚੱਲੇ ਨੇ ਚੋਬਰ। ਦੇਖਾਂ ਜੀ, ਤੁਹਾਡਾ ਮੁੱਠਾ ਦਿਖਾਓ ਜੀ, ਹੁਣ ਹੀ ਚੜਿਆ ਹੋਇਆ ਮੁੱਠੇ ਤੇ ਗ੍ਰਿਪ।
ਨਾ ਨਾ, ਹੈਗੇ ਦੋ ਨੇ ਗ੍ਰਿਪ ਆ, ਪਲਾਟ ਮੰਗੇ ਥੋੜਾ ਪਾੜ ਗਿਆ ਨਾ ਹਜੇ।
ਚਲੋ ਕੋਈ ਗੱਲ ਨਹੀਂ ਫਿਰ।
ਆਪਣੇ ਵਾਲਾ ਇਹ ਹੋਰ ਇਹ
ਆਹੋ, ਸਾਡੇ ਪਲੇਅਰ ਤਾਂ ਆ ਖੜੇ ਨੇ ਦੋ ਹੈਂ,
ਲਾ ਲੈਣੇ ਆਗੇ
ਪਹੁੰਚ ਚੁੱਕੇ ਆ ਕਹਿੰਦੇ ਮੁੰਡਿਓ।
ਨਾ।
ਹਜੇ ਤਾਂ ਬਾਬੇ ਨਾਲ ਗਾਣੀ ਚੱਲ ਰਿਹਾ ਗਾ, ਹਜੇ ਤਾਂ ਹੋਇਆ ਨਹੀਂ ਉਦਘਾਟਨ।
ਉਹ ਅੰਦਰਲੀ ਗਲੀ ਲੈ ਗਿਆ।
ਇੱਥੇ ਲਾਉਣੇ ਨੇ ਛੱਕੇ ਕਹਿੰਦੇ, ਅੱਜ ਛੱਕੇ ਇੱਥੇ ਲਾਉਣੇ ਨੇ ਕਹਿੰਦੇ, ਲਵਲੀ ਨੇ ਲਾਉਣੇ ਨੇ ਅੱਜ। ਨਾ ਜੀ ਉਹ ਕੱਲ ਵਾਂਗੂ।
ਲਾਵਲੀ ਮੁੰਡਾ ਗੱਲ ਗੋਲਡਨ ਡੱਕ ਹੋ ਕੇ ਆਇਆ ਹੈਗਾ।
ਕੋਈ ਨਹੀਂ, ਅੱਜ ਨਹੀਂ, ਅੱਜ ਡੱਕ।
ਚਲੋ ਗੋਲਡਨ ਭਾਵੇਂ ਦਾ ਪੰਜ ਬੋਲਰ ਕਿੱਥੋਂ ਲਿਆਵਾਂਗੇ? ਉਹ ਦੋ ਇੱਕ ਇੱਕ ਦੀ ਰਖਾ ਲਓ ਕਹਿ ਕੇ।
ਮੇਰੇ ਯਾਦ ਆ ਗਈਆਂ ਕੁਝ ਗੱਲਾਂ।
ਕਮੈਂਟਰੀ ਬਹੁਤ
ਜਦੋਂ ਅਸੀਂ ਪਿੰਡ ਉੱਤੋਂ ਦੀ ਗੇੜਾ ਦਿੱਤਾ, ਮੈਨੂੰ ਬਾਨਾ ਕਹਿੰਦਾ, ਚਾਚਾ ਰੁਪਈਆ ਤਾਂ ਅੱਠ ਸੌ ਹੀ ਹੋਇਆ।
ਕਮੈਂਟਰੀ ਕਮੈਂਟਰੀ ਤਾਂ ਵਧੀਆ ਕਰ ਰਿਹਾ ਬੰਦਾ। ਕਿਉਂ ਪਾਲੀ?
ਮੈਂ ਕਿਹਾ ਕੋਈ ਨਾ, ਦੱਬੀ ਚੱਲ ਘੋੜਾ।
ਲਵਲੀ ਓਏ, ਲਿਮਟ ਦੋ ਇੱਕ ਇੱਕ ਦੀ ਕਰਾ ਲਓ।
ਅਸੀਂ ਲੈਦਰ ਦੇ ਉੱਤੇ ਜਿੱਥੇ ਹੁਣ ਸਰਜੀਤ ਸਿੰਘ ਬਘੇਰ ਸਿੰਘ, ਉੱਥੇ ਅਸੀਂ ਟੂਰਨਾਮੈਂਟ ਕਰਾਇਆ, ਬਿਆਲੀ ਟੀਮਾਂ ਇੰਟਰ।
ਕਾਹਦੀ ਟੈਨਸ਼ਨ ਪੈ ਗਈ ਜੀ ਬੂਟਾ ਜੀ? ਬੂਟਾ ਜੀ ਹੈੱਡ ਗ੍ਰੰਥੀ ਪਿੰਡ ਚੰਗਾਲ ਤੋਂ ਪਹੁੰਚ ਚੁੱਕੇ ਨੇਗੇ। ਸਾਰੇ ਬੰਦੇ ਕੰਮਾਂ ਕਾਰ ਵਾਲੇ ਨੇ। ਹਾਂ ਓਏ, ਇਹ ਪਾਲੀ ਹੇਅਰ ਡਰੈਸਰ ਆ, ਇਹ ਇੱਧਰ ਮਿਸਤਰੀ ਠੇਕੇਦਾਰ ਜੀ ਨੇ। ਹੈ ਛੇ ਕਰ ਲੋ, ਬੂਟੇ ਦੇ ਵੀ ਕਰਾਵਾਂਗੇ, ਬੂਟੇ ਨੇ ਬਹੁਤ ਕਹਿਣੇ।
ਪਹਿਲਾਂ ਤਾਂ ਮੈਚ ਆਗਾ।
ਬੋਲਿੰਗ ਆ ਗਈ, ਬੋਲਿੰਗ।
ਠੀਕ ਆ। ਓਏ, ਕੀਪਰ ਕੌਣ ਫੜੂਗਾ?
ਮੈਂ ਖੜ ਜਾਣਾ, ਮੈਂ ਖੜ ਜਾਣਾ ਯਾਰ ਕੀਪਰ, ਮੈਂ ਹਜੇ ਸਹੀ ਨਹੀਂ ਹੈਗਾ।
ਮੈਂ ਨਹੀਂ ਖੜਦਾ। ਮੈਂ ਖੜਦਾ। ਤੂੰ ਖੜ ਜਾ ਕੀਪਰ, ਬਾਈ ਦਾ ਰਨ ਨਹੀਂ ਹੈਗਾ।
ਪਹਿਲੀ ਫੀਲਡਿੰਗ ਆਪਣੀ, ਬੰਗਾਲੀ ਦੀ ਬੈਟਿੰਗ ਆ ਗਈ। ਹਾਂ, ਉਹ ਵੱਡੇ ਇੱਕ ਓਵਰ ਹੋ ਗਿਆ, ਇੱਕ ਓਵਰ 'ਚ ਤਿੰਨ ਤਿੰਨ ਆਊਟ ਹੋ ਗਏ। ਤਿੰਨ ਸਕੋਰ ਨੇ ਬੰਗਾਲੀ ਦੇ, ਤਿੰਨ ਆਊਟ ਹੋ ਗਏ। ਟੌੜੇ ਨੇ ਸਿਰ ਓਵਰ ਕਰਾਇਆ, ਤਿੰਨ ਚੱਕ ਲਏ ਪਹਿਲੇ ਓਵਰ 'ਚ। ਹਾਂ ਜੀ ਸੁੱਖੀ ਜੀ, ਮਾਮੇ ਨੇ ਕੈਸ਼ ਕਰੋ। ਚਾਲੀ ਰੁਪਏ ਦੇ ਠੰਡੇ ਪੀ ਗਏ ਮਾਮੇ ਦੇ ਪੰਜ ਸੌ ਚੋਂ। ਸਾਰਾ ਦਿਨ ਮਾਮੇ ਵਾਲੀ ਐਸ਼ ਚੱਲਣੀ ਹੈ।
ਬੰਦੇ ਗਿਣ ਲਓ।
ਕਿੰਨੇ ਬਣਾਉਣੇ ਨੇ ਜੀ? ਉੱਨੀ ਰਨ ਬਣਾਉਣੇ ਨੇ, ਉੱਨੀ ਬਣਾਉਣੇ ਨੇ।
ਜਿੰਨੇ ਮਰਜ਼ੀ ਕਹੋ ਤੁਸੀਂ। ਤਿੰਨ ਛੱਕੇ ਨੇ,
ਬਸ ਠੀਕ ਕਰਦੀ ਪੂਰੇ।
ਇੱਕ।
ਤਿੰਨ ਛੱਕੇ ਨੇ
ਜੇ ਨਾ ਕਰੇ, ਜੇ ਕੱਲ ਵਾਲਾ ਕੰਮ ਹੋ ਗਿਆ ਦੇਖ ਲੈ ਫਿਰ ਚੱਪਲਾਂ ਪੈਣੀਆਂ ਅੱਜ।
ਨਾ। ਢਾਲਾਂਗੇ ਆਪਾਂ। ਤੁਸੀਂ ਹੈਗੇ ਹੋਗੇ।
ਹੈ
ਆਵਾਂਗੇ। ਅੱਜ ਤਾਂ ਮੈਂ ਰਿਸਕ।
ਲਓ ਜੀ, ਪਾਲੀ ਗਿਆ, ਛਿੱਕਾ ਲਵਲੀ ਛਿੱਕਾ ਲਾ ਕੇ ਆਊਟ ਹੋ ਗਿਆ।
ਚਲੋ ਜੀ।
ਆ ਤੇਰੇ
ਚਲੋ ਚਲੋ, ਭੱਜੋ ਭੱਜੋ, ਸਿੰਗਲ ਨਾਲ ਹੀ ਬਣ ਜਾਣਗੇ ਤਾਂ। ਬਸ ਬਸ, ਪੰਜ ਓਵਰਾਂ ਚ ਉੱਨੀ ਸਕੋਰ ਬਣਾਉਣੇ ਨੇ ਆਪਣੇ ਨਾ। ਟੌੜੇ ਨੇ ਪੰਜ ਵਿਕਟਾਂ ਮਾਰੀਆਂ ਕੱਢ ਕੇ ਕਹਿੰਦੇ ਦੋ ਓਵਰਾਂ ਚ, ਸਾਰੀਆਂ ਬੋਲਡ।
ਬਾਬਾ ਜੀ
ਹਾਂਜੀ, ਬਚ ਗਿਆ ਤੈਨੂੰ ਪਈਆਂ ਨਹੀਂ।
ਹੈਟ੍ਰਿਕ ਮਾਰੀਆਂ ਨੇ। ਹਾਂ,
ਪਹਿਲੀ ਬਾਲ ਤਾਂ ਸਿੱਟਦੀ ਸੀ ਹਾਫ ਜੀ ਚ।
ਉਹ ਭੱਜ ਲਿਆ ਦੇਖੀ।
ਵਾਹ,
ਬਹੁਤ ਸੋਹਣੀ ਫੀਲਡਿੰਗ ਹੈ ਜੀ।
ਗੰਦ ਪਾਈ ਜਾਂਦੇ ਹੋ। ਹੁਣ ਕਿੱਟ ਮਿਲ ਚੁੱਕੀ ਆ। ਓਹੋ, ਨਿਕਾ ਤਾਂ ਨਿਕਾ ਗੰਦ।
ਓਵਰ ਜੀ, ਓਵਰ ਸਮਾਪਤ ਹੈ। ਇੱਕ ਓਵਰ ਹੋ ਗਈ,
ਇੱਕ ਓਵਰ ਨੌ ਸਕੋਰ, ਦਸ ਸਕੋਰ ਹੈਗੇ ਚਾਰ ਓਵਰਾਂ ਚ,
ਇੱਕ ਓਵਰ ਦਸ ਰਨ ਨੇ ਜੀ।
ਦਸ ਬਣਾਉਣੇ ਨੇ ਚਾਰ ਓਵਰਾਂ ਚ। ਜੀ ਜਿੱਤ ਗਈ ਚੰਗਾਲ ਦੀ ਟੀਮ ਪਹਿਲਾ ਮੈਚ। ਹਾਂ ਵੀ ਆਹ ਬੰਦੇ ਨੇ ਚੱਲ ਛੱਕਾ ਤਾਂ ਲਾਇਆ, ਪਰ ਦੂਜੀ ਤੇ ਆ ਗਿਆ ਸੀ ਇਹ। ਆਹ ਬੰਦੇ ਨੇ ਛੇ ਵਿਕਟਾਂ ਦੋ ਓਵਰਾਂ ਛੇ ਵਿਕਟਾਂ, ਨਾਲੇ ਛੇ ਦੇ ਛੇ ਬੋਲਟ ਮਾਰੇ ਨੇ ਟੌੜੇ ਨੇ।
ਸ਼ੁਰੂਆਤ ਕਰਤੀ।
ਤਾੜੀਆਂ ਲਾਓ ਬਾਈ, ਤਾੜੀਆਂ ਤਾੜੀਆਂ ਤਾੜੀਆਂ। ਪਹਿਲਾ ਮੈਚ ਚੰਗਾਲ ਦੀ ਟੀਮ ਜਿੱਤ ਚੁੱਕੀ ਹੈ।
ਸਰਪੰਚ ਬਘੇਲ ਸਿੰਘ ਬੇਲਾ,
ਕਹਿੰਦੇ ਇੱਕ ਦੋ ਪਲੇਅਰ ਬਾਹਰੋਂ ਸੀ, ਉਹਨਾਂ ਦੇ ਵਿੱਚ ਇੱਕ ਪਲੇਅਰ ਬਾਹਰੋਂ ਇਹ ਆ, ਹਿੱਟਰ ਹੈ ਇਹ ਧੋਨੀ।
ਮੈਂਬਰ ਸਾਹਿਬਾਨ
ਤੂੰ ਬੋਲਣਾ ਹੋਣਾ ਮੈਂ
ਇੱਧਰ ਪਿੰਡ ਚੰਗਾਲ ਦੇ ਹੈੱਡ ਗ੍ਰੰਥੀ ਜੀ ਵੀ ਪਹੁੰਚੇ ਹੋਏ ਨੇ ਸਾਡੇ ਨਾਲ।
ਉਰੇ ਆਉਣ ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਵੀਰੇ।
ਬਾਬਾ ਜੀ, ਜਿੱਤਣ ਦੀ ਖੁਸ਼ੀ 'ਚ ਡੀਜੇ ਚੱਲ ਪਿਆ, ਜਿੱਤਣ ਦੀ ਖੁਸ਼ੀ 'ਚ ਡੀਜੇ ਚਲਾਤਾ ਮੁੰਡਿਓ, ਨੱਚੋ ਚਲੋ ਚਲੋ ਨੱਚੋ। ਹਾਂ, ਸਿਰਾ ਕਰਾਤਾ ਮੁੰਡਿਆਂ ਨੇ। ਪੇਸ਼ ਕਰਦੇ हैं दूजा राउंड।
ਰਾਉਂਡ ਦੂਜਾ,
दूजे राउंड के लिए निकल चुकी है टीम चंगाल की। पहले हम आ गए थे और आके घर सो गए, रेस्ट की, और अभी फोन आया कि आपका दूसरा राउंड का मैच होने वाला है, कृपया कर पहुंच जाइए। और अभी हम जा रहे हैं हमारी दूसरी टीम।
ਰਾਉਂਡ ਦੂਜਾ ਬਾਬਿਓ, ਆਖਰੀ ਨਹੀਂ।
<laughs>
ਰਾਉਂਡ ਦੂਜਾ ਆਖਰੀ ਨਹੀਂ।
I hope करते हैं कि हम तीसरे राउंड पे खेलें कल को।
ਹਾਂ,
ਦੂਜਾ ਮੈਚ ਸ਼ੁਰੂ ਆ ਮਿੱਤਰੋ, ਬੋਲਿੰਗ ਆ ਗਈ ਆਪਣੀ।
ਉਹ ਆ ਗਏ।
ਚੰਗਾਲ ਤਾਂ ਖੜੀ ਆ ਗਰਾਊਂਡ 'ਚ, ਆ ਜਾਓ ਓਏ, ਆ ਜਾਓ ਖਿਡਾਰੀਓ, ਆ ਜਾਓ। ਦੂਜਾ ਮੈਚ ਉਹ ਖੜੇ ਆ ਭਾਈ ਓਏ, ਲਾਓ ਫੀਲਡਿੰਗ ਓਏ ਮੁੰਡਿਓ, ਆਓ ਜੀ ਆਓ।
ਕੰਮ ਹੋ ਜਾਣਾ, ਆਓ ਫਿਰ ਕੰਮ ਹੋ ਜਾਣਾ।
ਗੁੱਡ ਓਏ ਲਵਲੀ ਓਏ, ਸਿਰਾ ਪਵਾਏ ਵੀ ਤੈਂ ਨੇ, ਪੂਰੇ ਵੀ ਤੂੰ ਹੀ ਕਰੇਗਾ। ਬਾਬਾ ਟਾਰਗੇਟ ਬਾਹਲਾ ਮਿਲ ਗਿਆ। ਕਿੰਨੇ ਦਾ ਟਾਰਗੇਟ ਮਿਲ ਗਿਆ ਆਪਾਂ ਨੂੰ?
ਪਚੱਤਰ।
ਪਚੱਤਰ ਛਿਹੱਤਰ ਬਣਾਉਣੇ ਨੇਗੇ। ਦੋ ਛੱਕੇ ਮਾਰਿਆ ਲਗਾਤਾਰ ਲਵਲੀ।
ਤਿੰਨ ਬੋਲਾਂ ਹੀ ਹੋਈਆਂ ਨੇ, ਤਿੰਨ ਹੀ ਹੋਈਆਂ ਨੇ।
ਹੈ ਨਾ ਦੋ।
ਇੱਕ ਪਹਿਲੀ ਵਾਈਡ ਸੀ।
ਪਿੰਡ ਆ ਗਏ ਸੀਗੇ ਤੇ ਦੂਜੇ ਰਾਉਂਡ ਦਾ ਮੈਚ ਯਾਰ ਹਾਰ ਗਏ ਆਪਾਂ। ਚਲੋ ਜਿੱਤ ਹਾਰ ਚੱਲਦੀ ਰਹਿੰਦੀ ਆ। ਜਿਹੜਾ ਬੰਦਾ ਹੁਣ ਘਰੇ ਬਹਿ ਕੇ ਗੱਲਾਂ ਮਾਰੀ ਜਾਂਦਾ ਉਹ ਤਾਂ ਹੁਣ ਕੀ।
ਆਪਣੇ ਖੇਡਦੇ ਵੀ ਨਹੀਂ ਹੈਗੇ, ਅਸੀਂ ਕਦੇ ਖੇਡਦੇ ਖੇਡੇ ਹੀ ਨਹੀਂ। ਦੋ ਸਾਲਾਂ ਬਾਅਦ ਸਿੱਧਾ ਮੂੰਹ ਚੱਕਿਆ ਟੂਰਨਾਮੈਂਟ ਤੇ ਵਗ ਗਏ ਹਨਾ। ਚਲ ਜਿਹੜੇ ਖੇਡਦੇ ਨੇ ਉਹ ਤਾਂ ਡਰਦੇ ਮਾਰੇ ਜਾਂਦੇ ਵੀ ਨਹੀਂ ਹੈਗੇ ਖੇਡਣ ਛੇਤੀ, ਵੀ ਹਾਰ ਜਾਂਗੇ ਹਾਰ ਜਾਂਗੇ। ਜੇ ਜੇ ਖੇਡਾਂਗੇ ਤਾਂ ਹਾਰਾਂਗੇ ਵੀ ਜਿੱਤਾਂਗੇ ਵੀ। ਤੇ ਪਹਿਲਾ ਰਾਊਂਡ ਆਪਾਂ ਜਿੱਤ ਗਏ ਸੀ, ਦੂਜਾ ਰਾਊਂਡ ਥੋੜਾ ਜਿਹਾ ਬਸ ਥੋੜੇ ਫਰਕ ਨਾਲ ਹੀ ਮੈਚ ਆਪਾਂ ਹਾਰ ਗਏ। ਤੇ ਹੁਣ ਟਰਾਈ ਕਰਦੇ ਆ ਵੀ ਪਿੰਡ ਗਰਾਊਂਡ ਬਣਾਈਏ। ਗਰਾਊਂਡ ਕੀ ਬਣਾਉਣਾ, ਨੈੱਟ ਲਾ ਕੇ ਛੇਤੀ ਦੋ ਬੰਦੇ ਹੋਣ, ਦੋਨੇ ਵੀ ਖੇਡੀ ਜਾਣ ਨੈੱਟ ਲਾ ਕੇ ਚਾਰੇ ਪਾਸੇ। ਹੁਣ ਖੇਡਿਆ ਕਰਾਂਗੇ। ਅਗਲਾ ਟੂਰਨਾਮੈਂਟ ਲਾਉਣਾ ਆਪਾਂ ਨੇ ਅਗਲੇ ਵਾਰ ਐਤਵਾਰ ਨੂੰ, ਤੇ ਉਹਦੇ ਕਰਦੇ ਆ ਟਰਾਈ। ਹੁਣ ਦੋ ਚਾਰ ਦਿਨ ਲਗਾਤਾਰ ਦੇਖਦੇ ਆ ਖੇਡਾਂਗੇ। ਕੱਲ ਹਾਰ ਗਏ ਸੀਗੇ, ਚੱਲ ਕੱਲ ਪਹਿਲਾਂ ਹਾਰ ਗਏ ਸੀ, ਅੱਜ ਪਹਿਲਾਂ ਜਿੱਤ ਗਏ, ਦੂਜਾ ਹਾਰੇ ਆ। ਤੇ ਹੁਣ ਟਰਾਈ ਕਰਦੇ ਆ ਹਨਾ ਕੰਟੀਨਿਊ ਅੱਗੇ ਤੋਂ। ਚਲੋ ਕੋਈ ਨਹੀਂ, ਹੌਲੀ ਹੌਲੀ ਬੰਦਾ ਪਹਿਲਾਂ ਹੁਣ ਸਚਿਨ ਕਿਹੜਾ ਪਹਿਲੇ ਦਿਨ ਹੀ ਸੈਂਚਰੀ ਮਾਰ ਗਿਆ ਸੀ ਯਾਰ, ਚੱਲ ਪਿਆ ਸੀ। ਹੌਲੀ ਹੌਲੀ ਸਾਰਾ ਕੁਝ ਹੀ ਹੁੰਦਾ ਹੁੰਦਾ। ਚਲੋ ਅੱਜ ਦਾ ਵਲੌਗ, ਇਹ ਵਲੌਗ ਚਲੋ ਲੰਬਾ ਹੀ ਹੋਣਾ ਸ਼ਾਇਦ। ਕੱਲ ਦੀ ਜਿਹੜਾ ਟੂਰਨਾਮੈਂਟ ਸੀ ਉਹ ਵੀ ਵਿੱਚ ਹੀ, ਅੱਜ ਵਾਲਾ ਵੀ। ਮਿਲਦੇ ਆ ਫੇਰ ਨਵੇਂ ਵਲੌਗ ਨਾਲ। Good night.